ਵਾਇਗੁਰਜੀ ਕਾ ਖਾਲਸਾ ਵਾਇਗੁਰਜੀ ਕੀ ਫਤਿਹ ਦਾਸ ਗੁਰਸਿੰਦਰਪਾਲ ਸਿੰਘ ਮੀਟ ਮੈਨਜਰ ਸਤਖੰਡਿ ਸ਼੍ਰੀ ਹਰਮੰਦਰ ਸਾਹਿਬ ਸ਼੍ਰੀ ਦਰਬਾਰ ਸਾਹਿਬ ਸ਼੍ਰੀ ਹਰਮੰਦਰ ਸਾਹਿਬ ਬਰੇ ਸਭ ਕੀ ਕਹਣੇ ਚੋਵੇ ਬਰਸਾਤ ਕਾ ਵੀ ਟੈਰੀ ਹੈ ਪਰ ਪਹਿਲਾ ਕਰਦੀ ਕਰਕੇ ਸੰਕਰ ਦੀ ਆਬਾਦ ਘਟ ਗਈ ਪਰ ਲੱਗਦਾ ਕਿ ਮੌਸਮ ਘਟ ਕੇ ਸੰਕਰ ਦੀ ਆਬਾਦ ਵਾਦੀ ਨਜ਼ਰ ਆਉਂਦੀ ਮੈਂ ਸਮਝਦਾ ਕਿ ਭਾਵੇਂ ਪਹਿਲਾ ਗਰਮੀ ਦਾ ਮੌਸਮ ਹੀ ਪਰ ਸੰਗਤਾਂ ਦੇ ਵਿੱਚ ਉਦੋਂ ਵੀ ਬਹੁਤ ਉਸ਼ਾ ਸੀ ਸੰਗਤਾਂ ਉਸ ਸਮੇਂ ਵੀ ਨਤਮਸਤਕ ਹੋਣ ਵਾਸਤੇ ਪਰਿਵਾਰਾਂ ਸਮੇਤ ਸਤਖੰਡਿ ਸ਼੍ਰੀ ਹਰਮੰਦਰ ਸਾਹਿਬ ਵਿਖੇ ਪਹੁੰਚ ਰਹੀਆਂ ਸਨ ਪਰ ਅੱਜ ਬਰਸਾਤ ਦਾ ਦਿਨ ਹੋਰ ਕਿਉਂਕਿ ਸੰਗਤ ਦੀ ਆਮਦ ਕੁਝ ਹੋਰ ਵਧ ਗਈ ਏ ਕਿਉਂਕਿ ਮੌਸਮ ਬਹੁਤ ਵਧੀਆ ਤੇ ਠੰਡਾ ਤੇ ਸੁਹਾਵਣਾ ਹੈ ਸੰਗਤ ਆਪਣੇ ਪਰਿਵਾਰਾਂ ਸਮੇਤ ਇਸ ਮੀਂਹ ਦੇ ਵਿੱਚ ਵੀ ਨਤਮਸਤਕ ਹੋਣ ਲਈ ਪਰਿਵਾਰਾਂ ਸਮੇਤ ਪਹੁੰਚ ਰਹੀਆਂ ਨੇ ਜਿੱਥੇ ਸੰਗਤਾਂ ਸਾਚੇ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਆਪਣੇ ਵਹੀਗਲਾਂ ਰਹੀ ਮੀਂਹ ਦੇ ਬਰਸਾਤ ਦੇ ਮੌਸਮ ਵਿੱਚ ਮੱਥਾ ਟੇਕਣ ਲਈ ਆ ਰਹੀਆਂ ਨੇ ਉੱਥੇ ਸ਼੍ਰੀ ਦਰਬਾਰ ਸਾਹਿਬ ਸ਼੍ਰੀ ਅਮਰਸਰ ਦੇ ਪ੍ਰਬੰਧ ਵੱਲੋਂ ਜੋ ਸੰਗਤਾਂ ਨਤਮਸਤਕ ਹੋਣ ਆ ਰਹੀਆਂ ਉਹਨਾਂ ਦੇ ਪਲਾਇਏ ਤੋਂ ਕਰਵਾ ਦਾ ਬਰਕਰਮਾ ਤੱਕ ਤੋਲ ਲਿਆ ਕਿ ਸ਼ੀਰ ਦਰਬਾਰ ਸਾਹਿਬ ਕੇ ਮੱਥਾ ਟੇਕਣ ਜਾਣ ਤੱਕ ਸਮੁੱਚੇ ਰਸਤੇ ਵਿੱਚ ਮੈਟਾਂ ਦੀ ਵਿਛਾਈ ਕੀਤੀ ਗਈ ਹੈ ਇਸ ਤੋਂ ਇਲਾਵਾ ਤੁਸੀਂ ਦੇਖ ਸਕਦੇ ਹੋ ਕਿ ਵੱਖ-ਵੱਖ ਸਥਾਨਾਂ ਦੇ ਉੱਤੇ ਜੋ ਬਰਸਾਤ ਹੋ ਰਹੀ ਹੈ ਉਹਨਾਂ ਦੇ ਠਹਿਰਨ ਵਾਸਤੇ ਉਹਨਾਂ ਦੇ ਖਲੋਣ ਵਾਸਤੇ ਖੜੇ ਹੋਣ ਵਾਸਤੇ ਟੈਂਟ ਸ਼ਮਿਆਨੇ ਦਾ ਵਿਸ਼ੇਸ਼ ਪ੍ਰਬੰਧ ਕੀਤਾ ਗਿਆ ਇਸ ਤੋਂ ਇਲਾਵਾ ਸ਼੍ਰੀ ਦਰਬਾਰ ਸਾਹਿਬ ਦੇ ਪ੍ਰਬੰਧਾਂ ਵੱਲੋਂ ਜੋ ਸੰਗਤਾਂ ਸ਼੍ਰੀ ਦਰਬਾਰ ਸਾਹਿਬ ਕੇ ਮੱਥਾ ਟੇਕਣ ਆ ਰਹੀਆਂ ਉਹਨਾਂ ਵਾਸਤੇ ਰਿਐਕਟਰ ਲੰਗਰ ਦਾ ਵੀ ਪ੍ਰਬੰਧ ਕੀਤਾ ਗਿਆ ਇੱਥੋਂ ਤੱਕ ਮੈਂ ਸਮਝਦਾ ਕਿ ਅੱਜ ਠੰਡਾ ਮੌਸਮ ਭਾਵੇਂ ਕਿ 24 ਘੰਟੇ ਚਾਹ ਦਾ ਲੰਗਰ ਚੱਲਦਾ ਫਿਰ ਵੀ ਠੰਡਾ ਮੌਸਮ ਹੋਣ ਕਰਕੇ ਲੰਗਰ ਹਾਲ ਵਿੱਚ ਸੰਗਤਾਂ ਵਾਸਤੇ ਚਾਹ ਦਾ ਪ੍ਰਬੰਧ ਵੀ ਕੀਤਾ ਜਾ ਰਿਹਾ ਜਿੱਥੇ ਸੰਗਤਾਂ ਵਿਸ਼ੇਸ਼ ਤੌਰ ਤੇ ਮੱਥਾ ਟੇਕਣ ਮੀ ਨੇਰੀ ਝਖੜ ਹੋਵੇ ਉੱਥੇ ਪਹੁੰਚ ਰਹੀ ਨੇ ਉੱਥੇ ਸ਼੍ਰੀ ਦਰਬਾਰ ਸਾਹਿਬ ਦਾ ਜੋ ਸ਼ਟਾਫ ਹੈ ਉਹ ਵੀ ਆਪਣੀ ਸੇਵਾਦਾਰ ਉਹਨਾਂ ਦੇ ਜੋ ਸੇਵਾਦਾਰ ਨੇ ਉਹ ਵੀ ਬੜੀ ਵਧੀਆ ਢੰਗ ਨਾਲ ਬਰਸਾਤ ਦੇ ਵਿੱਚ ਖੜੋ ਕੇ ਵੀ ਡਿਊਟੀਆਂ ਨਿਭਾ ਰਹੇ ਨੇ ਇੱਥੋਂ ਤੱਕ ਜੋ ਸੰਗਤਾਂ ਆਪਣੇ ਕੱਪੜੇ ਬੈਗ ਲੈ ਕੇ ਪਹੁੰਚ ਰਹੀਆਂ ਨੇ ਮੱਥਾ ਟੇਕਣ ਵਾਸਤੇ ਜਿਨ੍ਹਾਂ ਦੇ ਭਾਵੇਂ ਮੈਂ ਸਮਝਦਾ ਕਿ ਉਹ ਕੱਪੜੇ ਗਿੱਲੇ ਨਾ ਹੋ ਜਾਣ ਉਸ ਵਾਸਤੇ ਵੀ ਸ਼੍ਰੀ ਦਰਬਾਰ ਸਾਹਿਬ ਵੱਲੋਂ ਗੱਛੜੀ ਘਰ ਦੇ ਵਿਸ਼ੇਸ਼ ਪ੍ਰਬੰਧ ਕੀਤੇ ਗਏ ਉਹਨਾਂ ਦੇ ਜੋੜੇ ਘਰ ਦੇ ਪ੍ਰਬੰਧ ਕੀਤੇ ਉਹਨਾਂ ਦੀ ਜੋੜਿਆਂ ਦੀ ਸਾਂਭ ਸੰਭਾਲ ਵੀ ਕੀਤੀ ਜਾ ਰਹੀ ਹੈ ਉਹਨਾਂ ਦੇ ਜੋ ਕੱਪੜੇ ਨੇ ਉਹਨਾਂ ਨੂੰ ਸੰਭਾਲਣ ਵਾਸਤੇ ਗੱਛੜੀ ਘਰ ਦਾ ਪ੍ਰਬੰਧ ਕੀਤਾ ਗਿਆ ਸੰਗਤਾਂ ਆਪਣੇ ਜੋ ਬੈਗ ਨੇ ਉਹਨਾਂ ਨੂੰ ਕੱਪੜੇ ਨੇ ਘੱਲੇ ਹੋਣ ਤੋਂ ਬਚਾਉਣ ਲਈ ਗੱਛੜੀ ਘਰ ਵਿਕੇ ਜਮਾ ਕਰਾ ਕੇ ਸ਼੍ਰੀ ਦਰਬਾਰ ਸਾਹਿਬ ਕੇ ਨਤਮਸਤਕ ਹੋਣ ਆ ਰਹੀਆਂ